ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ? I hope ਤੁਸੀਂ ਸਾਰੇ ਠੀਕ ਹੋਣੇ ਆ ਤੇ ਤੰਦਰੁਸਤ ਹੋਣੇ ਆ। ਤੇ ਦੇਖੋ, ਅਮਰੂਦ ਦੇ ਫਲ ਆ ਗਿਆ ਹੈ ਨਾ। ਫਲ ਤੇ ਪਹਿਲਾਂ ਆਇਆ ਹੋਇਆ ਹੀ, ਪਰ ਬਹੁਤ ਜ਼ਿਆਦਾ ਝੜ ਚੁੱਕਿਆ ਦੇ ਪਰ ਤੇ ਪਤਾ ਨਹੀਂ ਕਿਉਂ, ਪਤਾ ਨਹੀਂ ਤਾਂ ਇਹ ਗਰਮੀ ਕਰਕੇ ਹੋ ਗਿਆ ਨਾ। ਤੇ ਮਤਲਬ ਸਾਰਾ ਫਲ ਆਇਆ ਹੋਇਆ। ਗਰਮੀ ਬਹੁਤ ਜ਼ਿਆਦਾ ਹੈ, ਧੁੱਪ ਪੈਂਦੀ ਹੈ ਸਾਰਾ ਦਿਨ। ਤੇ ਅੱਜ ਚੱਲੇ ਹਾਂ ਅਸੀਂ ਪੇਕਿਆਂ ਘਰ। ਤੇ ਫਿਰ ਨਾ ਮੈਂ ਕਿਹਾ ਚਲੋ ਛੋਟਾ ਜਿਹਾ ਬਲੌਗ ਬਣਾ ਲੈਂਦੇ ਹਾਂ, ਘਰ ਤੋਂ ਸਟਾਰਟ ਕਰ ਲਈਏ ਆਪਣੇ ਕੰਮਕਾਰ ਵੀ ਜੋ ਜੋ ਅਸੀਂ ਕਰ ਲਏ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਪਲੀਜ਼ ਜੋ ਨਿਊ ਮੇਰੀ ਫੈਮਿਲੀ ਆ, ਤੇ ਪਲੀਜ਼ ਪਲੀਜ਼ ਸਾਰੇ ਜਣੇ ਇਸ ਚੈਨਲ ਨੂੰ ਜੁਆਇਨ ਕਰਿਆ ਕਰੋ ਤੇ ਫੁੱਲ ਸਪੋਰਟ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਤੇ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਇੱਕ ਤੁਹਾਡੀ ਇੱਕ ਮੈਸੇਜ ਕਮੈਂਟ ਨਾਲ ਬਹੁਤ ਪਿਆਰ ਦਿੰਦਾ ਆ ਤੇ ਮੈਨੂੰ ਜ਼ਿਆਦਾ ਵਧੀਆ ਲੱਗਦਾ ਨਾ ਜਦ ਤੁਸੀਂ ਕਮੈਂਟ ਕਰਦੇ ਹੋ। ਦੇਖੋ ਇਸ ਟਾਈਮ ਕਿੰਨੇ ਉਹ ਹੋਏ ਪਏ ਆ ਇਹ, ਫਿਰ ਇਹਨਾਂ ਧੁੱਪ ਦੇ ਵਿੱਚ ਮੁਰਝਾ ਜਾਣਾ ਪੱਤਿਆਂ ਨੇ। ਠੀਕ ਹੈ ਜੀ, ਚਲੋ ਮਿਲਦੇ ਤੁਹਾਨੂੰ। ਪੁਦੀਨਾ ਵੀ ਪੱਕ ਚੁੱਕਿਆ, ਇਹਦੇ ਵਿੱਚ ਵੀ ਫੁੱਲ ਆ ਗਿਆ ਪੁਦੀਨੇ ਦੇ ਉੱਪਰ। ਕਬਾੜ ਬਹੁਤ ਜ਼ਿਆਦਾ ਹੋ ਕੇ ਕੱਢਣ ਨੂੰ ਹੋਇਆ ਵਾ ਆ। ਤੇ ਹੁਣ ਦੇਖਾਂਗੇ ਆ ਕੇ ਕੀ ਬਣਦਾ। ਠੀਕ ਹੈ ਜੀ। ਤੇ ਰਸੋਈ ਮੈਂ ਆਪਣੀ ਸਾਫ਼ ਕਰਤੀ ਆ, ਰਸੋਈ ਮੇਰੀ ਸਾਫ਼ ਹੋ ਗਈ। ਤੇ ਮੈਂ ਹਸਬੈਂਡ ਲਈ ਬਣਾਤੀ ਚੌਲ, ਜੇ ਕਿ ਬਾਅਦ ਚ ਖਾ ਲੈਣਗੇ। ਤੇ ਰਾਤ ਕਰੇਲੇ ਬਣਾਏ ਸੀਗੇ, ਕਰੇਲੇ ਕੱਟ ਕੇ ਬਣਾਤੇ ਸੀ। ਇੱਕ ਬਣਾਤੀ ਸੀ ਦਾਲ ਤੇ ਰੋਟੀ ਬਣਾ ਕੇ ਰੱਖਤੀ ਆ। ਤੇ ਉਹਦੇ ਬਾਅਦ 'ਚ ਹਸਬੈਂਡ ਫਿਰ ਖਾ ਲੈਣਗੇ ਆਰਾਮ ਤੋਂ, ਉਹਨਾਂ ਬਣਾਈ ਹੋਊਗੀ। ਤੇ ਗੁਆਂਢਣ ਨੂੰ ਕਹਿ ਤਾ ਕਿ ਰੋਟੀ ਦੇ ਦੂਗੀ ਤੇ ਫਿਰ ਮੈਂ ਉਹਨੂੰ ਆਟੇ ਦਾ ਡੋਂਗਾ ਦੇ ਜੂੰਗੀ। ਆਟੇ ਦਾ ਡੋਂਗਾ ਭਰ ਕੇ ਰੱਖਤਾ, ਜੋ ਮੈਂ ਆਪਣੇ ਗੁਆਂਢਣ ਨੂੰ ਫੜਾ ਜੂੰਗੀ ਹੈ ਨਾ, ਹਸਬੈਂਡ ਦੇ ਦੇਣਗੇ ਰੋਟੀ ਬਾਅਦ ਦੇ ਵਿੱਚ। ਤੇ ਸਬਜ਼ੀ ਚੱਲ ਬਣਾ ਕੇ ਫਰਿੱਜ 'ਚ ਰੱਖਦੀ। ਤੇ ਸਾਰਾ ਕੰਮ ਮੇਰਾ ਕੰਪਲੀਟ ਹੋ ਗਿਆ ਆ। ਬੈਗ ਦੀ ਪੈਕਿੰਗ ਹੋ ਗਈ ਆ, ਬੈਗ ਦੀ ਪੈਕਿੰਗ ਹੋ ਗਈ ਆ। ਤੇ ਝਾੜੂ ਪੋਚਾ ਇਹ ਫਰਸ਼ ਨਾ ਸਾਡਾ ਸਾਰਾ ਹੀ ਖਰਾਬ ਹੋ ਚੁੱਕਿਆ ਆ, ਪਤਾ ਨਹੀਂ ਕੀ ਹੋ ਗਿਆ ਉਹਨੂੰ। ਤੇ ਝਾੜੂ ਪੋਚਾ ਸਾਡਾ ਹੋ ਚੁੱਕਿਆ ਆ, ਕੰਬਲ ਵਗੈਰਾ ਚੱਕਣੇ ਹਾਲੇ, ਬਸ ਥੋੜ੍ਹਾ ਜਿਹਾ ਕੰਮ ਰਹਿ ਗਿਆ। ਤੇ ਸੂਰਜ ਦੇਵਤਾ ਨਿਕਲ ਕੇ ਬਾਹਰ ਆ ਗਿਆ। ਤੇ ਟਾਈਮ ਹੋ ਗਿਆ ਸਵਾ ਸੱਤ। ਬਸ ਮਤਲਬ ਚਲੇ ਜਾਊਂਗੇ ਅਸੀਂ ਹੁਣ ਨੌ ਵਜੇ ਚਲਾਉਂਗੇ। ਗਰਮੀ ਵੈਸੇ ਬਹੁਤ ਆ। ਤੇ ਤੁਸੀਂ ਬਲੌਗ ਨਾਲ ਬਣੇ ਰਹੋ। ਫਰੈਂਡਾਂ ਕਿਵੇਂ ਘੁੰਮਦੀਆਂ ਨੇ, ਆਹ ਦੇਖੋ, ਆਹ ਕੀ ਕਰਦੀ ਆ, ਵੀਡੀਓ ਬਣਾਉਂਦੀ ਫਿਰਦੀ ਆ ਵੀ ਮੇਰੀ ਬਣਾ ਲਾ। ਤੇ ਹੁਣ ਮੈਂ ਲੱਗੀ ਹਾਂ ਤਿਆਰ ਹੋਣ ਘਰੋਂ ਜਾਣ ਲਈ। ਪਹਿਲਾਂ ਮੈਂ ਇੱਕ ਬੈਗ ਤਿਆਰ ਕੀਤਾ ਸੀਗਾ ਅਤੇ ਹੁਣ ਮੈਨੂੰ ਦੂਜਾ ਬੈਗ ਵੀ ਤਿਆਰ ਕਰਨਾ ਪਿਆ, ਕਿਉਂਕਿ ਕੱਪੜੇ ਜ਼ਿਆਦਾ ਹੋ ਗਏ ਸੀ। ਫਿਰ ਮੈਂ ਕਿਹਾ ਚੱਲ ਘੱਟ ਕੱਪੜੇ ਲੈ ਕੇ ਜਾਊਂਗੀ, ਫਿਰ ਮੈਂ ਕਿਹਾ ਚੱਲ ਤਿੰਨ ਚਾਰ ਦਿਨ ਲਾ ਕੇ ਆਉਂਦੇ, ਫਿਰ ਗਰਮੀ 'ਚ ਨਾਲੇ ਕੱਪੜੇ ਜ਼ਿਆਦਾ ਲੱਗਦੇ ਹੈ ਨਾ, ਇਸ ਕਰਕੇ ਮੈਂ ਕਿਹਾ ਦੋ ਬੈਗ ਹੀ ਰੈਡੀ ਕਰ ਲੈਂਦੇ ਆ ਅਲੱਗ ਅਲੱਗ, ਬੇਟੇ ਦਾ ਅਲੱਗ ਅਤੇ ਮੇਰਾ ਆਪਣਾ ਬੈਗ ਅਲੱਗ ਹੋ ਗਿਆ। ਅਤੇ ਹੋਰ ਸਮਾਨ ਹੋ ਜਾਂਦਾ ਆ, ਫਿਰ ਹੋਰ ਵੀ ਬਜ਼ਾਰੋਂ ਜਾਂਦੇ ਹੋਏ ਕੁਛ ਲੈਣਾ ਪੈਂਦਾ ਬੱਚਿਆਂ ਲਈ, ਆਪਣੇ ਲਈ, ਖਾਣ ਲਈ, ਅਤੇ ਫਿਰ ਸਮਾਨ ਆਉਣਾ ਨਹੀਂ ਸੀਗਾ, ਇਸ ਲਈ ਬੈਗ ਵਿੱਚ ਹੀ। ਅਤੇ ਇੱਧਰੋਂ ਪਹਿਲਾਂ ਜਾਣ ਨੂੰ ਦਿਲ ਨਹੀਂ ਕਰਦਾ, ਫਿਰ ਉੱਧਰੋਂ ਆਉਣ ਨੂੰ ਦਿਲ ਨਹੀਂ ਕਰਦਾ ਹੈਗਾ ਹੈ ਨਾ। ਅਤੇ ਮੈਂ ਪਹੁੰਚ ਗਈ ਹਾਂ ਬੱਸ ਸਟੈਂਡ 'ਤੇ, ਅਤੇ ਬੱਸ ਸਾਡੀ ਪਹਿਲਾਂ ਹੀ ਤਿਆਰ ਖੜ੍ਹੀ ਹੈਗੀ, ਕਿਉਂਕਿ ਅਸੀਂ ਪੂਰੇ ਪੂਰੇ ਟਾਈਮ 'ਤੇ ਹੀ ਨਿਕਲਦੇ ਹੁੰਦੇ ਆ, ਤਾਂ ਗਰਮੀ ਬਹੁਤ ਆ, ਨਿਕਲ ਨਹੀਂ ਹੁੰਦਾ ਹੈਗਾ। ਪਹਿਲਾਂ ਕੀ ਕਰਨਾ ਸੀ ਖੜ੍ਹ ਕੇ, ਮੈਂ ਕਿਹਾ ਪੂਰੇ ਪੂਰੇ ਟਾਈਮ 'ਤੇ ਹੀ ਚੱਲਾਂਗੇ। ਨੌ ਕੁ ਵਜੇ ਚੱਲੇ ਸੀਗੇ ਅਸੀਂ, ਪੌਣੇ ਕੁ ਨੌ, ਅਤੇ ਨੌ ਵਜੇ ਅਸੀਂ ਪਹੁੰਚ ਗਏ ਸੀ ਬੱਸ ਸਟੈਂਡ 'ਤੇ। ਤਾਂ ਨੇੜੇ ਹੈਗਾ, ਜੋ ਦੂਰ ਨਹੀਂ ਹੈਗਾ ਸਾਡਾ ਬੱਸ ਸਟੈਂਡ। ਅਤੇ ਹੁਣ ਮੈਂ ਕਿਹਾ ਚਲੋ ਕੁਛ ਖਾਣ ਨੂੰ ਲੈ ਲੈਂਦੇ ਹਾਂ, ਅਤੇ ਖਾਣ ਲਈ ਕੁਛ ਸਮਝ ਤਾਂ ਆ ਨਹੀਂ ਸੀ ਆ ਰਿਹਾ, ਸੁੱਕੀ ਚੀਜ਼ ਲੈਣੀ ਸੀ ਅਤੇ ਰਸਗੁੱਲੇ ਗੁਲਾਬ ਜਾਮਣ ਲੈਣ ਦੇ ਤਾਂ ਰਸਾ ਹੀ ਰਸਾ ਹੋ ਜਾਂਦਾ, ਕੱਪੜੇ ਖਰਾਬ ਹੋ ਜਾਂਦੇ ਆ। ਇਸ ਕਰਕੇ ਸੋਚ ਰਹੇ ਸੀ ਕਿ ਵੀ ਬਰਫੀ ਬਰਫੀ ਦੇ ਖੋਏ ਵਾਲੀ ਅਤੇ ਇੱਕ ਬੇਸਣ ਵਾਲੀ, ਅਤੇ ਫਿਰ ਸਾਨੂੰ ਉਹ ਪਸੰਦ ਕਿਉਂਕਿ ਫਰੈਸ਼ ਵੀ ਬਣੀ ਹੋਈ ਸੀ। ਅਤੇ ਮੈਂ ਕਿਹਾ ਆਹੀ ਲੈ ਲੈਂਦੇ, ਨਾਲੇ ਸੁੱਕੀ ਚੀਜ਼ ਹੋ ਜਾਂਦੀ ਆ। ਬੱਚਿਆਂ ਨੂੰ ਤਾਂ ਫਿਰ ਆਪਣੀ ਚੀਜ਼ਾਂ ਪਸੰਦ ਹੁੰਦੀਆਂ, ਬਾਕੀ ਆਪਣੀ ਫੈਮਿਲੀ ਲਈ ਕਾਫੀ ਟਾਈਮ ਦਿਨ ਪਿੱਛੋਂ ਜਾਂਦੇ ਆ, ਇਸ ਕਰਕੇ ਉਹਨਾਂ ਲਈ ਲੈ ਲੈਂਦੇ ਆ। ਅਤੇ ਮੈਨੂੰ ਤਾਂ ਵੈਸੇ ਵੀ ਛੇ ਛੇ ਮਹੀਨੇ ਹੋ ਜਾਂਦੇ ਆ ਜਾਂਦੇ ਨੂੰ, ਮੈਂ ਛੇਤੀ ਛੇਤੀ ਨਿਕਲਦੀ ਨਹੀਂ ਘਰ ਤੋਂ ਬਾਹਰ, ਕਿਉਂਕਿ ਫੈਮਿਲੀ ਵਿੱਚ ਕੋਈ ਹੋਰ ਜ਼ਿਆਦਾ ਹੈ ਨਹੀਂ ਗੇ, ਮੰਮੀ ਹੈ ਨਹੀਂ। ਜੇ ਪਹਿਲਾਂ ਮੰਮੀ ਹੁੰਦੇ ਸੀਗੇ ਅਤੇ ਮੈਨੂੰ ਕੋਈ ਫਿਕਰ ਨਹੀਂ ਤਾਂ ਹੁੰਦਾ ਹੈਗਾ, ਘਰ ਦਾ ਕੋਈ ਫਿਕਰ ਨਹੀਂ ਸੀ ਹੁੰਦਾ।
ਵੀ ਚੱਲ ਘਰ ਦੇ ਵਿੱਚ ਹੈਗੇ ਆ, ਜਾਂਦੇ ਆਉਂਦੇ ਵੀ ਹਫ਼ਤਾ ਵੀ ਲਾ ਆਉਂਦੀ ਸੀ, ਪੰਦਰਾਂ ਦਿਨ ਵੀ ਲਾ ਆਉਂਦੀ ਸੀ ਮੈਂ। ਅਤੇ ਹੁਣ ਮੈਨੂੰ ਦੋ ਚਾਰ ਦਿਨ ਹੀ ਲਾ ਸਕਦੀ ਹਾਂ, ਕਿਉਂਕਿ ਫਿਰ ਗੁਆਂਢੀ ਨਾ, ਗੁਆਂਢਣ ਨੂੰ ਕਹਿਣਾ ਪੈਂਦਾ ਵੀ ਰੋਟੀ ਦੇ ਦੂੰਗੀ ਹਸਬੈਂਡ ਨੂੰ। ਇਸ ਕਰਕੇ ਫਿਰ ਜਦੋਂ ਆਪਾਂ ਚਲੇ ਜਾਂਦੇ ਆ ਨਾ ਕਿਤੇ, ਘਰ ਜਿਹਾ ਰੁਲ ਜਾਂਦਾ ਆ, ਹੈ ਨਾ। ਚਲੋ ਐਂ ਵੀ ਫੈਮਿਲੀ ਨੂੰ ਦਿਲ ਵੀ ਕਰਦਾ ਮਿਲਣ ਨੂੰ, ਕਿਤੇ ਜਾਣ ਨੂੰ ਦਿਲ ਵੀ ਕਰਦਾ ਆ, ਵੀ ਚੱਲ ਬਹਾਨੇ ਨਾਲ ਨਿਕਲ ਹੋ ਜਾਂਦਾ। ਵੈਸੇ ਨਿਕਲ ਵੀ ਹੁੰਦਾ, ਬੱਚੇ ਨੂੰ ਛੁੱਟੀ ਵੀ ਨਹੀਂ ਹੁੰਦੀ ਹੈਗੀ ਛੇ ਛੇਤੀ। ਚੱਲ ਦੋ ਚਾਰ ਦਿਨ ਤਾਂ ਕੋਈ ਜ਼ਿਆਦਾ ਨਹੀਂ ਹੁੰਦੇ ਹੈਗੇ ਨਿਕਲਣ ਲਈ। ਅਤੇ ਹੁਣ ਬਸ ਬੱਸ ਚੱਲਣ ਵਾਲੀ ਹੈ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈਗੀ, ਗਰਮੀ ਨੇ ਬੜਾ ਖਰਾਬ ਕਰਿਆ ਵਾ ਕੰਮ। ਛੁੱਟੀਆਂ ਕੀ ਕਰਨਗੀਆਂ, ਜਾਣਾ ਵੀ ਜ਼ਰੂਰੀ ਹੈ ਕਿਉਂਕਿ ਰਹਿ ਨਹੀਂ ਹੁੰਦਾ ਹੈਗਾ। ਘਰ ਦੇ ਵੀ ਫੋਨ ਕਰੀ ਜਾਂਦੇ ਵੀ ਆ ਜਾਓ, ਆ ਜਾਓ, ਆ ਜਾਓ, ਅਤੇ ਫਿਰ ਬੜਾ ਮੁਸ਼ਕਲ ਤੋਂ ਜਾਣਾ ਪੈਂਦਾ, ਆਪਣੇ ਆਪ ਨੂੰ ਮਨ ਨੂੰ ਮਨਾਉਣਾ ਪੈਂਦਾ ਗਰਮੀ 'ਚੋਂ ਨਿਕਲਣ ਲਈ। ਲਓ ਜੀ, ਬੱਸ ਸਾਡੀ ਪਹੁੰਚਣ ਵਾਲੀ ਹੈ ਨੇੜੇ ਦੇ ਸ਼ਹਿਰ 'ਤੇ, ਅਤੇ ਅੱਧ ਵਿਚਾਲੇ ਪਹੁੰਚ ਗਏ। ਜਿਹੜੀ ਗਰਮੀ ਹੈ ਨਾ, ਇਹ ਬੱਸਾਂ ਦਾ ਸਫ਼ਰ ਬਹੁਤ ਬੁਰਾ ਲੱਗਦਾ ਆ ਸੱਚੀ। ਜੇ ਮੌਸਮ ਠੀਕ ਹੋਵੇ ਤਾਂ ਤਾਂ ਹੈ ਹੀ ਆ। ਅਤੇ ਇੱਥੋਂ ਛਬੀਲ ਸਟਾਰਟ ਹੋ ਗਈ ਸੀ ਲੱਗਣੀ, ਸਾਡੇ ਇੱਕ ਆਪਣੇ ਪਿੰਡ 'ਤੇ ਲੱਗੀ ਹੋਈ ਸੀ, ਫਿਰ ਨੇੜੇ ਵਾਲੇ ਸ਼ਹਿਰ ਦੇ ਵਿੱਚ ਸੀ। ਅਤੇ ਮਤਲਬ ਗਰਮੀ ਕਰਕੇ ਦੁਨੀਆ ਦਾਨ ਪੁੰਨ ਬਹੁਤ ਕਰਦੀ ਹੈ, ਕਰਨਾ ਵੀ ਚਾਹੀਦਾ, ਜਿੰਨਾ ਕੁ ਹੋ ਸਕੇ ਕਰਨਾ ਚਾਹੀਦਾ ਆ, ਹੈ ਨਾ। ਅਤੇ ਹੁਣ ਅਸੀਂ ਟੋਲ ਪਲਾਜ਼ੇ 'ਤੇ ਪਹੁੰਚ ਚੁੱਕੇ ਹਾਂ। ਚੱਲ ਪਈ ਸਾਡੀ ਬੱਸ। ਗਰਮੀ ਬਹੁਤ ਆ ਗਈ। ਅਤੇ ਪਲੀਜ਼ ਜੋ ਮੇਰੀ ਨਿਊ ਫੈਮਿਲੀ ਆ, ਚੈਨਲ ਨੂੰ ਜੁਆਇਨ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ। ਅਤੇ ਪਲੀਜ਼ ਇੱਕ ਕਮੈਂਟ ਵੀ ਤੁਹਾਡਾ, ਜੋ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਹੋ, ਬਹੁਤ ਦਿਲ ਨੂੰ ਸਕੂਨ ਮਿਲਦਾ ਆ। ਜੇ ਤੁਸੀਂ ਮੈਨੂੰ ਵਧੀਆ ਵਧੀਆ ਕਮੈਂਟ ਕਰਦੇ, ਬਹੁਤ ਪਿਆਰ ਮਹਿਸੂਸ ਹੁੰਦਾ ਉਹਦੇ ਵਿੱਚ ਵੀ ਸਾਨੂੰ ਫੈਮਿਲੀ ਵੀ ਪਿਆਰ ਕਰਨ ਵਾਲੀ ਮਿਲ ਗਈ ਆ, ਬਹੁਤ ਪਿਆਰੀ। ਅਤੇ ਮੈਂ ਆਪਣੇ ਸ਼ਹਿਰ 'ਚ ਪਹੁੰਚ ਚੁੱਕੀ ਹਾਂ ਪਹਿਲਾਂ, ਜਿੱਥੋਂ ਹੁਣ ਸਾਨੂੰ ਪਹਿਲੀ ਬੱਸ ਚਾਹੀਦੀ ਆ। ਪਹਿਲਾਂ ਅਸੀਂ ਪਿੰਡ ਤੋਂ ਲਈ, ਦੂਜੀ ਬੱਸ ਇਹ ਸ਼ਹਿਰ ਤੋਂ ਲੈਣੀ ਆ ਹੁਣ ਅਸੀਂ। ਤੁਸੀਂ ਜਿਹੜਾ ਜਿਹੜਾ ਕੋਈ ਸਾਨੂੰ ਜਾਣਦਾ ਆ, ਦੱਸਿਓ ਕਿ ਕਿਹੜਾ ਸ਼ਹਿਰ ਆ, ਅਤੇ ਇੱਥੋਂ ਲਵਾਂਗੇ ਬੱਸ। ਅਤੇ ਪਹਿਲਾਂ ਲਾਈਟਾਂ ਹੋਈਆਂ ਹੋਈਆਂ ਨੇ, ਬੱਸ ਵੀ ਲੈਣੀ ਬਹੁਤ ਮੁਸ਼ਕਿਲ ਆ, ਅਤੇ ਇੰਨੀ ਤੇਜ਼ ਆਉਂਦੀ ਹੈ ਨਾ ਬੱਸ, ਬਾਜੀਗਰ ਤਾਂ ਖੜ੍ਹਦੀ ਨਹੀਂ ਹੈਗੀ। ਅਤੇ ਬੱਸਾਂ ਦਾ ਸਫ਼ਰ ਸੱਚੀ ਵਾਹਿਗੁਰੂ ਜੀ ਬਹੁਤ ਮੁਸ਼ਕਿਲ ਆ। ਅਤੇ ਪਹੁੰਚ ਗਿਆ ਤੀਜੇ ਸ਼ਹਿਰ 'ਚ, ਜਿੱਥੇ ਹੁਣ ਅਸੀਂ ਉਤਰ ਚੁੱਕੇ ਹਾਂ। ਹੁਣ ਇੱਥੋਂ ਸਾਨੂੰ ਡਬਲ ਰੋਡ ਆ ਉਹ ਪਾਸ ਕਰਨਾ ਆ, ਅਤੇ ਬਹੁਤ ਮੁਸ਼ਕਿਲ ਆ ਪਾਸ ਕਰਨਾ, ਜੋ ਗੱਡੀਆਂ ਇੱਕ ਮਿੰਟ ਵੀ ਰੁਕਦੀਆਂ ਨਹੀਂ ਹੈਗੀ, ਅੱਖ ਝਪਕੀ ਸਮਝ ਗਏ। ਇੰਨਾ ਜ਼ਿਆਦਾ ਮਤਲਬ ਗੱਡੀਆਂ ਇੰਨੀਆਂ ਜ਼ਿਆਦਾ ਇੱਧਰ ਉੱਧਰ ਜਾ ਰਹੀਆਂ ਨਾ, ਮਤਲਬ ਇੱਕ ਕੈਨੇਡਾ ਵਾਲਾ ਸਿਸਟਮ ਹੋਣਾ ਚਾਹੀਦਾ ਹੈ ਨਾ। ਕੈਨੇਡਾ ਕਿਹੜੀ ਬਾਹਰ ਕੰਟਰੀ ਜਿਹੜੀ ਜਿਹੜੀ 'ਤੇ ਵੀ ਹੁੰਦਾ ਹੋਊਗਾ ਇਸ ਤਰ੍ਹਾਂ ਵੀ, ਹੈ ਨਾ, ਪਰਿਵਾਰ ਨੂੰ ਨਿਕਲਣ ਵਾਸਤੇ ਥੋੜ੍ਹਾ ਜਿਹਾ ਚਾਹੀਦਾ ਹੀ ਹੈ ਵੀ ਕੋਈ ਲੰਘਾਉਣ ਵਾਲਾ ਹੋਵੇ। ਇਹਨਾਂ ਨੂੰ ਗੱਡੀਆਂ 'ਚ ਨੂੰ ਨਿਕਲਣਾ ਕਿੰਨਾ ਮੁਸ਼ਕਿਲ ਆ। ਅਤੇ ਇਸ ਤਰ੍ਹਾਂ ਹੁੰਦਾ ਵੀ ਕੋਈ ਇੱਧਰੋਂ ਵੀ ਨਾ ਆ ਜਾਵੇ, ਕਿ ਦੋਵੇਂ ਪਾਸਿਓਂ ਗੱਡੀਆਂ ਚੱਲ ਰਹੀਆਂ ਨੇ, ਬਹੁਤ ਮੁਸ਼ਕਿਲ ਹੈ ਸੱਚੀ। ਅਤੇ ਮੈਂ ਬੇਟੇ ਨੂੰ ਫਕੜ ਰਹੀ ਸੀ ਵੀ ਇੱਧਰੋਂ ਵੀ ਵੀ ਆ ਜਾਓ ਹੱਥ ਫੜ ਕੇ, ਇੱਧਰੋਂ ਵੀ ਅਤੇ ਉੱਧਰੋਂ ਵੀ। ਬਹੁਤ ਮੁਸ਼ਕਿਲ ਆ ਰੋਡ ਪਾਸ ਕਰਨਾ, ਮੈਨੂੰ ਬਹੁਤ ਡਰ ਲੱਗਦਾ ਆ ਵੀ ਕਿੱਧਰੋਂ ਦੀ ਲੰਘੀਏ, ਕਿੱਧਰੋਂ ਨਾ ਲੰਘੀਏ। ਕਈ ਕਈ ਜਗ੍ਹਾ ਨੂੰ ਤਾਂ ਗੱਡੀਆਂ ਜਾਂਦੀਆਂ ਲੰਘ ਕੇ, ਕਦੀ ਉੱਧਰੋਂ ਆਉਂਦੀ ਹੈ, ਕਦੀ ਇੱਧਰੋਂ ਆਉਂਦੀ ਹੈ, ਔਰ ਸਪੀਡ ਵੀ ਇੰਨੀ ਹੁੰਦੀ ਹੈ ਨਾ ਬਾਜੀ ਵਾਰੀ ਤਾਂ ਇਹਨਾਂ ਦੀ, ਕੁਛ ਨਹੀਂ ਪਤਾ ਲੱਗਦਾ ਇਹਨਾਂ ਨੂੰ। ਇੱਦਾਂ ਨਹੀਂ ਹੈਗਾ ਵੀ ਥੋੜ੍ਹਾ ਜਿਹਾ ਤੁਸੀਂ ਦੇਖ ਕੇ ਨਾ ਚਲਾ ਲਿਆ ਕਰੋ ਵੀ ਹੋਰ ਵੀ ਕਿਸੇ ਨੇ ਲੰਘਣਾ ਹੁੰਦਾ ਆ, ਇੱਕ ਇੱਕ ਦੂਜੇ ਤੋਂ ਅੱਗੇ ਅੱਗੇ ਜਾਈ ਜਾਂਦੇ ਆ। ਅਤੇ ਹੁਣ ਮੈਂ ਨਾ ਇਹ ਤੀਜੇ ਸ਼ਹਿਰ 'ਚ ਆ, ਕਿੰਨੀਆਂ ਬੱਸਾਂ ਕਿੰਨੀਆਂ, ਤੀਸਰੀ ਤੀਸਰੀ ਬੱਸ ਮੇਰੀ ਆਹ ਜਿਹੜੀ ਹੁਣ ਅਸੀਂ ਤੀਜੀ ਬੱਸ ਲੈਣੀ ਹੈ ਇੱਥੋਂ, ਉਹ ਵੀ ਗਰਮੀ ਦੇ ਵਿੱਚ ਹਾਲਤ ਖਰਾਬ ਹੋ ਜਾਂਦੀ ਹੈ ਬੱਸਾਂ ਲੈਂਦੇ ਲੈਂਦੇ ਹੀ। ਲਓ ਜੀ, ਅਸੀਂ ਰੋਡ ਪਾਸ ਕਰ ਲਿਆ ਬਸ। ਦੇਖੋ ਸਾਡਾ ਸ਼ਹਿਰ, ਦੱਸਿਓ ਜ਼ਰੂਰ ਕਮੈਂਟ ਕਿ ਕੋਈ ਜਾਣਦਾ ਸ਼ਹਿਰ ਨੂੰ ਸਾਡੇ ਨੂੰ ਵੀ ਕਿਹੜਾ ਸ਼ਹਿਰ ਆ ਸਾਡਾ ਇਹ। ਲਓ ਜੀ, ਬੱਸ ਵਿੱਚ ਬੈਠ ਗਏ ਹੁਣ ਤੀਜੀ ਵਾਲੀ ਬੱਸ 'ਚ ਬੈਠ ਗਏ ਅਸੀਂ। ਇੱਥੋਂ ਲਈ ਠੰਡੀ ਠੰਡੀ ਰੋਲ ਵੀ ਥੋੜ੍ਹਾ ਮੂੰਹ ਨੂੰ ਵੀ ਥੋੜ੍ਹੀ ਸਕੂਨ ਜਿਹਾ ਮਿਲ ਜਾਵੇ ਖਾ ਕੇ, ਹੈ ਨਾ। ਅਤੇ ਬੱਸ ਵਿੱਚ ਮੂੰਹ ਨਾ ਮਾਰਦੇ ਜਾਈਏ ਤਾਂ ਹੋ ਨਹੀਂ ਸਕਦਾ ਹੈਗਾ, ਹੈ ਨਾ। ਜਦ ਤੱਕ ਮੂੰਹ ਨਾ ਚੱਲਦਾ ਜਾਵੇ, ਸਫ਼ਰ ਕਰਨ 'ਚ ਮਜ਼ਾ ਨਹੀਂ ਆਉਂਦਾ ਹੈਗਾ ਜੇ ਸਾਡਾ ਮੂੰਹ ਨਾ ਚੱਲਦਾ ਜਾਵੇ ਬੱਚਿਆਂ ਦੀ ਤਰ੍ਹਾਂ। ਅਤੇ ਫਿਰ ਮੈਂ ਨਾ ਆਹ ਮਾਸਕ ਵੀ ਉਤਾਰਿਆ, ਮਾਸਕ ਫਿਰ ਜ਼ਰੂਰੀ ਹੋ ਕੇ ਨਾ ਲੈਣੇ। ਵਿੱਚ ਸਾਹ ਲਿਆ, ਮਾਸਕ ਉਤਾਰ ਕੇ ਫਿਰ ਖਾਣਾ ਸਟਾਰਟ ਕੀਤਾ ਹਲਕਾ ਜਿਹਾ ਪਾਣੀ ਵਗੈਰਾ ਪੀ ਕੇ। ਮੈਂ ਤਾਂ ਪਾਣੀ ਨਾਲ ਵਗੈਰਾ ਲੈ ਕੇ ਆਉਂਦੀ ਹੁੰਦੀ ਹਾਂ। ਅਤੇ ਜਦੋਂ ਤੱਕ ਅਸੀਂ ਮੂੰਹ ਨਾ ਨਾ ਚਲਾਉਂਦੇ ਜਾਈਏ, ਖਾਣਾ ਵਗੈਰਾ ਖਾਂਦਾ ਨਾ ਜਾਈਏ ਕੁਛ, ਤਾਂ ਸਫ਼ਰ ਕਰਨ 'ਚ ਮਜ਼ਾ ਨਹੀਂ ਸੱਚੀ ਆਉਂਦਾ ਹੈਗਾ। ਮੂੰਹ ਚੱਲਦਾ ਰਹਿਣਾ ਚਾਹੀਦਾ ਬੱਚਿਆਂ ਦੀ ਤਰ੍ਹਾਂ। ਕੋਲਡ ਡਰਿੰਕ ਵਗੈਰਾ ਲੈ ਲਿਆ ਕੁਛ ਉਹਨਾਂ ਬੱਚਿਆਂ ਨੂੰ, ਭਤੀਜਾ ਭਤੀਜੀਆਂ ਹੈ ਨਾ, ਉਹਨਾਂ ਵਾਸਤੇ ਵੀ ਲਿਆ ਕੁਛ ਖਾਣ ਨੂੰ, ਕੁਰਕੁਰੇ ਵਗੈਰਾ, ਚਿਪਸ ਵਗੈਰਾ। ਬੱਚੇ ਤਾਂ ਪਹਿਲਾਂ ਉਮੀਦ ਕਰਦੇ ਆ ਵੀ ਸਾਡੀ ਭੂਆ ਜੀ ਆਊਗੀ ਅਤੇ ਕੀ ਲੈ ਕੇ ਆਊਗੀ, ਹੁਣ ਤਾਂ ਆਲੇ ਦੁਆਲੇ ਹੋ ਜਾਣਾ ਮੇਰੇ ਵੀ ਕੀ ਲੈ ਕੇ ਆਈ ਆ। ਅਤੇ ਇੱਥੇ ਰਸਤੇ ਵਿੱਚ ਹੋਰ ਇੱਕ ਜਗ੍ਹਾ 'ਤੇ ਛਬੀਲ ਚੱਲ ਰਹੀ ਸੀ ਤਾਂ ਅਤੇ ਗਰਮੀ ਤਾਂ ਹੈਗੀ ਆ ਨਾ, ਅਤੇ ਸਾਰੇ ਫਿਰ ਵਿਚਾਰੇ ਚੜ੍ਹ ਗਏ ਬੱਸ ਵਿੱਚ ਹੀ। ਬਾਜੀ ਵਾਰ ਬੱਸ ਰੋਕ ਵੀ ਲੈਂਦੇ ਆ, ਬਾਜੀ ਵਾਰ ਰੋਕਦੇ ਵੀ ਨਹੀਂ ਹੈਗੀ, ਅਤੇ ਇਹਨਾਂ ਨੇ ਤਾਂ ਰੋਕ ਲਈ ਸੀ ਕਿਉਂਕਿ ਗਰਮੀ ਸੀਗੀ ਹੈ ਨਾ। ਪਰ ਸਾਡੇ ਤੱਕ ਤਾਂ ਪਹੁੰਚੀ ਨਹੀਂ ਸੀ, ਸਾਨੂੰ ਨਹੀਂ ਮਿਲਿਆ ਸੀ। ਅਤੇ ਮੈਂ ਪਹੁੰਚ ਚੁੱਕੀ ਆਪਣੇ ਪਿੰਡ ਵਿੱਚ। ਦੇਖੋ ਮੇਰਾ ਸਕੂਲ ਜਿਹਦੇ ਵਿੱਚ ਮੈਂ ਪੜ੍ਹੀ ਹੋਈ ਹਾਂ। ਮੇਰਾ ਸਕੂਲ ਬਹੁਤ ਵੱਡਾ ਆ, ਪਲੱਸ ਟੂ ਤੱਕ ਹੈਗਾ ਆ। ਅਤੇ ਮੈਂ ਕੁਛ ਪ੍ਰਾਈਵੇਟ ਪੜ੍ਹੀ ਸੀ ਅਤੇ ਕੁਛ ਇੱਥੇ ਪੜ੍ਹੀ ਸੀਗੀ। ਦੇਖੋ ਤੁਸੀਂ ਮੇਰਾ ਪਿੰਡ। ਅਤੇ ਹੁਣ ਅਸੀਂ ਪਾਪਾ ਨੂੰ ਫੋਨ ਕਰਤਾ, ਪਾਪਾ ਮੇਰਾ ਲੈ ਜੂਗਾ ਆ ਕੇ।
ਤੇ ਪਹੁੰਚ ਗਏ ਘਰ, ਚਾਹ ਪਾਣੀ ਪੀਤਿਆ ਕੋਈ ਨਹੀਂ ਹੈਗਾ, ਰੋਟੀ ਤੇ ਪਹੁੰਚ ਗਏ ਸਿੱਧੇ, ਕਿਉਂਕਿ ਚਾਹ ਪੀਂਦੇ ਨਹੀਂ ਅਸੀਂ, ਸਿੱਧੀ ਰੋਟੀ ਬਣ ਗਈ। ਤੇ ਇਸ ਕਰਕੇ ਆਪਣਾ ਫਰੈਸ਼ ਹੋਏ, ਖਾਣਾ ਵਗੈਰਾ ਪਾਤਾ ਤੇ ਖਾਣ ਲੱਗੇ, ਕਿਉਂਕਿ ਭੁੱਖ ਲੱਗੀ ਹੋਈ ਸੀ ਕਾਫੀ, ਸਵੇਰ ਦੇ ਤੁਰੇ ਹੋਏ ਸੀ, ਕਾਫੀ ਟਾਈਮ ਲੱਗ ਜਾਂਦਾ, ਤਿੰਨ ਤਿੰਨ ਘੰਟੇ ਕਮ ਸੇ ਕਮ ਢਾਈ ਤਿੰਨ ਘੰਟੇ ਲੱਗ ਜਾਂਦੇ ਆ ਗਰਮੀ ਦੇ ਵਿੱਚ ਪਹੁੰਚਣ ਨੂੰ। ਤੇ ਤੁਹਾਨੂੰ ਕਿਵੇਂ ਦਾ ਲੱਗਿਆ ਸਾਡਾ ਬਲੌਗ, ਜ਼ਰੂਰ ਕਮੈਂਟ ਕਰਕੇ ਦੱਸਿਓ ਸਾਨੂੰ। ਤੇ ਨੈਕਸਟ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ ਫੈਮਿਲੀ ਦੇ ਨਾਲ ਹੀ। ਤੇ ਮੇਰਾ ਬੇਟੇ ਨੂੰ ਮੈਂ ਇਹਨੂੰ ਕਹਿ ਰਹੀ ਸੀ ਵੀ ਤੂੰ ਖਾਣਾ ਖਾ ਲੈ, ਨਹੀਂ ਖਾਣਾ ਮੰਮਾ ਜੀ ਨਹੀਂ, ਗਰਮੀ ਕਰਕੇ ਭੁੱਖ ਘੱਟ ਲੱਗਦੀ ਹੈ ਨਾ, ਇਸ ਕਰਕੇ ਮੈਂ ਇਹਨੂੰ ਜ਼ਬਰਦਸਤੀ ਖਿਲਾਇਆ ਵੀ ਜਿੰਨਾ ਕੁ ਤੈਨੂੰ ਭੁੱਖ ਹੈਗੀ ਹੈ ਤੇ ਖਾ ਲੈ। ਸਵੇਰ ਦੀ ਖਾਈ ਹੋਈ ਸੀ ਰੋਟੀ ਤੇ ਭੁੱਖ ਲੱਗੀ ਹੋਈ ਸੀ, ਗਰਮੀ ਵਾਲੀ ਹੈ। ਇੱਥੇ ਆ ਕੇ ਆਰਾਮ ਮਿਲ ਗਿਆ ਵੀ ਏਸੀ ਲੱਗਿਆ ਹੋਇਆ, ਪੱਖਾ ਮਿਲ ਗਿਆ, ਸਕੂਨ ਜਿਹਾ ਮਿਲ ਗਿਆ ਘਰ ਦੇ ਵਿੱਚ ਆ ਕੇ। ਤੇ ਭਰਜਾਈ ਦੀ ਹੱਥ ਦੀ ਰੋਟੀ ਮਿਲ ਜਾਵੇ, ਉਹਦੇ ਵਰਗੀ ਤਾਂ ਗੱਲ ਹੀ ਨਹੀਂ ਹੈਗੀ, ਤੇ ਹੋਰ ਵੀ ਸਵਾਦ ਲੱਗਦੀ ਆ ਆ ਕੇ। ਤੇ ਬਿਠਾ ਤਾ ਭਾਈ ਸਾਹਿਬ ਨੂੰ, ਬੇਟਾ ਬਹੁਤ ਜ਼ਿਆਦਾ ਹੋਇਆ ਕਿ ਭੁੱਖ ਨੂੰ ਵੀ ਲੱਗਦੀ ਨਹੀਂ ਮੰਮਾ ਜੀ, ਭੁੱਖ ਨਹੀਂ ਲੱਗਦੀ, ਤੇ ਬੈਠ ਕੇ ਖਾ ਲੈ ਪੁੱਤ। ਆ ਦੇਖ ਮੇਰੀ ਲਾਡੋ ਰਾਣੀ ਸ਼ਰਾਰਤਾਂ ਕਰਦੀ ਪਈ ਆ, ਭਤੀਜੀ ਮੇਰੀ ਸਭ ਤੋਂ ਛੋਟੀ ਆ। ਲਓ ਜੀ, ਥੋੜ੍ਹਾ ਸਕੂਨ ਮਿਲਿਆ ਆ ਕੇ ਤੇ ਬੈਠ ਗਏ ਅਸੀਂ। ਤੁਹਾਨੂੰ ਕਿਵੇਂ ਦਾ ਲੱਗਿਆ ਬਲੌਗ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਬਾਏ ਬਾਏ ਜੀ, ਬਹੁਤ ਬਹੁਤ ਧੰਨਵਾਦ। ਤੁਹਾਨੂੰ ਚਾਕਲੇਟ ਦਿੰਦੀ ਪਈ ਮੇਰੀ ਭਤੀਜੀ, ਖਾਓ ਤੁਸੀਂ ਵੀ।